ਲੈ ਵੀ 5 ਕਿਲੋ ਵਾਟ ਦਾ ਜਿਹੜਾ ਆਪਣੇ ਸੋਲਰ ਸਿਸਟਮ ਆ ਲੱਗਿਆ ਹੋਇਆ ਹੈਗਾ, ਪਹਿਲਾਂ ਵੀ ਆਪਾਂ ਵੀਡੀਓ ਪਾਈ ਹੋਈ ਆ ਚੈਨਲ ਤੇ, ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਸਾਰਾ ਆਪਾਂ ਖਰਚਾ ਵੀ ਦੱਸਿਆ ਤੀ, ਕਿਹੜੀਆਂ ਸਲੇਟਾਂ ਨੇ, ਕਿਹੜਾ ਇਨਵਰਟਰ ਆ, ਸਾਰੀਆਂ ਚੀਜ਼ਾਂ ਆਪਾਂ ਦੱਸੀਆਂ ਸੀ ਤੇ ਕਿੰਨੀਆਂ ਇੱਕ ਮਹੀਨੇ ਦੇ ਵਿੱਚ ਖਪਤ ਹੁੰਦੀ ਆ ਯੂਨਿਟਾਂ ਦੀ ਤੇ ਕਿੰਨੀਆਂ ਇਹ ਬਣਾਉਂਦਾ, ਠੀਕ ਹੈ ਨਾ। ਕਮੈਂਟ ਦੇ ਵਿੱਚ ਬਹੁਤ ਵੀਰ ਕਹਿੰਦੇ ਆ ਕਿ ਵੀ ਇੰਨੇ ਨਹੀਂ ਬਣਾਉਂਦਾ। ਚਲੋ ਬਾਈ, ਤੁਹਾਡੇ ਵਾਲਾ ਨਹੀਂ ਬਣਾਉਂਦਾ ਹੋਣਾ, ਆਪਾਂ ਕਿਸੇ ਨਾਲ ਹਨਾ ਕੋਈ ਬਹਿਸਬਾਜ਼ੀ ਤਾਂ ਆਪਣੀ ਹੈ ਨਹੀਂ। ਦੇਖੋ, ਆਪਣੇ ਕੋਲੇ ਬਣ ਰਹੀਆਂ ਨੇ, ਆਪਾਂ ਤੁਹਾਨੂੰ ਆਪਦਾ ਹਨਾ ਸਿਸਟਮ ਦੱਸਤਾ ਵੀ ਭਾਈ ਆਪਣੇ ਸੋਲਰ ਦੇ ਵਿੱਚ ਇੰਨੀਆਂ ਕੁ ਯੂਨਿਟਾਂ ਧੁੱਪ ਦੇ ਅਕੋਰਡਿੰਗ ਦੱਸਤੀਆਂ ਸੀ, ਛਾਂ ਦੇ ਅਕੋਰਡਿੰਗ ਦੱਸਤੀਆਂ ਸੀ ਵੀ ਇੰਨੀਆਂ ਕੁ ਬਣਦੀਆਂ ਨੇ, ਠੀਕ ਹੈ ਨਾ। ਤੇ ਆਪਣੇ YouTube page ਦੇ ਉੱਪਰ ਜਾ ਕੇ ਤੁਸੀਂ ਦੇਖ ਸਕਦੇ ਹੋ Sidhu Dhanaula ਤੇ। ਤੇ ਅੱਜ ਆਪਾਂ ਗੱਲ ਕਰਦੇ ਆਂਗੇ ਇਸ ਚੀਜ਼ ਦੀ, ਠੀਕ ਹੈ ਨਾ, ਇਸ ਐਂਟੀਨੇ ਦੀ ਗੱਲ ਕਰਦੇ ਆਂਗੇ। ਇਸ ਐਂਟੀਨੇ ਦਾ ਬਹੁਤ ਬਾਈਆਂ ਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਹੈਗਾ ਵੀ ਲਾਉਣੀ ਕਿੱਦਾਂ ਇਹ ਤੇ ਇਹਦਾ ਵਰਕ ਕੀ ਆ, ਹਨਾ। ਹੁਣ ਇਹਨੂੰ ਕੀ ਕਰਦੇ ਆਗੇ ਵਿੱਚ ਬਹੁਤ ਵੀਰ ਉੱਥੇ ਲਾ ਦਿੰਦੇ ਨੇ ਜਿੱਥੇ ਸੋਲਰ ਵਾਲੀਆਂ ਆਪਣੇ ਪੈਨਲ ਹੁੰਦੇ ਆ। ਇੱਥੇ ਲਾ ਕੇ ਇਹਦਾ ਕੋਈ ਬੈਨੀਫਿਟ ਨਹੀਂ ਹੈਗਾ ਬਾਈ ਤੁਹਾਨੂੰ, ਠੀਕ ਆ ਨਾ। ਇਹਦਾ ਬੈਨੀਫਿਟ ਕਿਉਂ ਨਹੀਂ, ਇਹ ਵੀ ਸੁਣ ਲਓ। ਮੰਨ ਲਓ ਇਹ ਬਿਲਕੁਲ ਜੇ ਤੁਹਾਡੇ ਘਰ ਦੇ ਸੈਂਟਰ ਦੇ ਵਿੱਚ ਲੱਗਦੇ ਨੇ, ਜਿਵੇਂ ਇੱਥੇ ਆਪਣਾ ਸੈਂਟਰ ਆ ਗਿਆ ਘਰ ਦਾ, ਠੀਕ ਆ, ਆਹ ਚੀਜ਼। ਹੁਣ ਜੇ ਇਹ ਚੀਜ਼ ਇੱਥੇ ਲੱਗੀ ਹੁੰਦੀ ਤਾਂ ਆਪਾਂ ਮੰਨਦੇ ਵੀ ਠੀਕ ਆ, ਇਹਦਾ ਕੋਲੇ ਲੱਗਣਾ ਜ਼ਰੂਰੀ ਸੀਗਾ। ਪਰ ਹੁਣ ਉਹ ਚੀਜ਼ ਲਾਈ ਆ ਬਾਈ ਧੁੱਪ ਦੇ ਹਿਸਾਬ ਨਾਲ, ਹਨਾ, ਕਿਉਂਕਿ ਇੱਧਰੋਂ ਸੂਰਜ ਚੜ੍ਹਦਾ ਤੇ ਇੱਧਰ ਆ ਕੇ ਛਿਪਦਾ ਗਾ, ਠੀਕ ਆ। ਤਾਂ ਕਰਕੇ ਇਹਦੀ ਜਿਹੜੀ ਆਪਾਂ ਕਹਿ ਲਈਏ ਵੀ ਇਹ ਲੋਕੇਸ਼ਨ ਹੈਗੀ ਬਿਲਕੁਲ ਸਹੀ ਲਾਈ ਆ ਇਹਨਾਂ ਨੇ। ਪਰ ਹੁਣ ਜੇ ਇਹਦੀ ਗੱਲ ਕਰੀਏ ਤਾਂ ਇਹਨੂੰ ਬਾਈ ਘਰ ਦੇ ਬਿਲਕੁਲ ਸੈਂਟਰ ਦੇ ਵਿੱਚ ਲਗਵਾਓ। ਜਿਹੜੇ ਵੀ ਵੀਰ ਸੋਲਰ ਐਦੂ ਬਾਅਦ ਦੇ ਵਿੱਚ ਲਗਵਾ ਰਹੇ ਨੇ ਜਾਂ ਲਗਵਾਉਣ ਦੀ ਸੋਚ ਰਹੇ ਆ, ਇਹਨੂੰ ਘਰ ਦੇ ਬਿਲਕੁਲ ਸੈਂਟਰ ਦੇ ਵਿੱਚ ਲਗਵਾਇਓ। ਇਹਦਾ ਕਾਰਨ ਕੀ ਹੈਗਾ? ਕਿਉਂਕਿ ਜਿਹੜੀ ਅਸਮਾਨੀ ਬਿਜਲੀ ਆ, ਜੋ ਦੇਖੋ ਪਰਮਾਤਮਾ ਨੇ ਕਰਨਾ, ਆਪਾਂ ਇਹ ਨਹੀਂ ਕਹਿੰਦੇ ਹੈਗੇ ਪਰਮਾਤਮਾ ਤੋਂ ਉੱਪਰ ਕੁਛ ਨਹੀਂ ਹੈਗਾ, ਜਿਹੜੀ ਚੀਜ਼ ਨੇ ਹੋਣਾ ਉਹ ਹੋਣਾ। ਪਰ ਆਪਦੀ ਤਰਫੋਂ ਜਿਹੜੀ ਆਪਾਂ ਸੇਫਟੀ ਰੱਖ ਕੇ ਚੱਲਦੇ ਹਾਂ, ਉਹਦੇ ਹਿਸਾਬ ਨਾਲ ਆਪਾਂ ਗੱਲ ਕਰ ਰਹੇ ਹਾਂ ਵੀ ਜਿਹੜਾ ਇਹ ਐਂਟੀਨਾ ਹੈਗਾ, ਜਿਹੜਾ ਅਸਮਾਨੀ ਬਿਜਲੀ ਨੂੰ ਰੋਕਣ ਦੇ ਵਿੱਚ ਆਪਾਂ ਕਹਿ ਲਈਏ ਵੀ ਇੱਕ ਸਹਾਰਾ ਗਾ, ਹਨਾ, ਕੁਛ ਪਰਸੈਂਟ। ਇਹਨੂੰ ਸੈਂਟਰ ਦੇ ਵਿੱਚ ਆਪਣਾ ਲਾਉਣ ਦਾ ਇਹੀ ਕਾਰਨ ਹੁੰਦਾ ਕਿਉਂਕਿ ਇਹਨੇ ਵਰਕ ਕਰਨਾ ਹੁੰਦਾ ਗਾ ਐਸ ਐਂਗਲ ਦੇ ਵਿੱਚ 45 ਡਿਗਰੀ ਆਪਾਂ ਕਹਿ ਲਈਏ ਵੀ, ਹਨਾ, ਨੀਚੇ ਨੂੰ ਗਲਿਆਈ ਟਾਈਪ ਦੇ ਵਿੱਚ ਇਹਨੇ ਵਰਕ ਕਰਨਾ ਉੱਪਰਲੀ ਉਹਦੇ ਤੋਂ ਨੋਬ ਤੋਂ, ਉੱਪਰਲੀ ਨੋਬ ਤੋਂ ਇੱਧਰ ਨੂੰ ਤੇ ਇੱਧਰ ਨੂੰ ਤੇ ਪਰਾਂ ਨੀਚੇ ਨੂੰ ਤੇ ਪਿੱਛੇ ਨੂੰ।
ਹੁਣ ਜਦੋਂ ਇਹ ਚੀਜ਼ ਨੇ ਬਾਈ ਗੋਲਾਈ ਦੇ ਵਿੱਚ ਵਰਕ ਕਰਨਾ ਨੀਚੇ ਨੂੰ ਐਸ ਲੈਵਲ ਦੇ ਵਿੱਚ, ਠੀਕ ਆ ਨਾ, ਐਸ ਐਂਗਲ ਦੇ ਵਿੱਚ, ਸੌਰੀ। ਤੇ ਹੁਣ ਜੇ ਇਹ ਚੀਜ਼ ਤੁਹਾਡੇ ਸਾਈਡ ਤੇ ਲੱਗੀ ਹੋਈ ਆ ਤਾਂ ਤੁਹਾਡਾ ਹਾਫ ਤਾਂ ਪਰਲੇ ਪਾਸੇ ਟੱਪ ਗਿਆ ਕੰਧ ਦੇ, ਜੋ ਕਿ ਆਪਣਾ ਏਰੀਆ ਜਿਹੜਾ ਹਾਫ ਰਹਿ ਗਿਆ ਉਹ ਰਹਿ ਗਿਆ, ਉਹ ਤੁਹਾਡਾ ਇਹ ਕਵਰ ਨਹੀਂ ਕਰੂਗਾ ਬਿਲਕੁਲ ਵੀ। ਕਵਰ ਕਿਉਂ ਨਹੀਂ ਕਰੂਗਾ? ਕਿਉਂਕਿ ਇਹਨੇ ਨੀਚੇ ਨੂੰ ਸਰਕਲ ਤੇ ਕੰਮ ਕਰਨਾ, ਠੀਕ ਹੈ ਨਾ। ਆਪਾਂ ਆਹ ਐਂਗਲ ਦੇ ਵਿੱਚ ਇਹ ਜਿਵੇਂ ਮੰਨ ਲਓ ਆਹ ਖੂੰਜ ਜਿੱਥੋਂ ਮੇਰੀ ਉਂਗਲ ਆ ਇੱਥੋਂ ਐ ਉੱਪਰ ਨੂੰ ਉੱਥੇ ਤੱਕ, ਠੀਕ ਹੈ ਨਾ, ਇਹ ਐਂਟੀਨੇ ਦਾ ਐਸ ਲੈਵਲ, ਐਸ ਐਂਗਲ ਦੇ ਵਿੱਚ। ਹੁਣ ਜਦੋਂ ਇਹਦੀ ਮਾਰ ਤੋਂ ਅੱਧਾ ਘਰ ਉਧਰ ਨੂੰ ਆ, ਅੱਧਾ ਘਰ ਇੱਧਰ ਨੂੰ ਆ, ਤਾਂ ਆਪਾਂ ਇੱਥੇ ਸੈਂਟਰ ਦੇ ਵਿੱਚ ਖੜ੍ਹ ਜਾਂਦੇ ਆ, ਠੀਕ ਆ, ਸਮਝਾਉਣਾ ਸੌਖਾ ਹੈਗਾ। ਹੁਣ ਇੱਥੋਂ ਅੱਧਾ ਇੱਧਰ ਨੂੰ ਹੋ ਗਿਆ ਤੇ ਅੱਧਾ ਹੋ ਗਿਆ ਇੱਧਰ ਨੂੰ, ਅੱਧਾ ਹੀ ਪਰਾਂ ਨੂੰ ਹੋ ਗਿਆ ਨੀਚੇ ਨੂੰ ਤੇ ਅੱਧਾ ਹੀ ਮੇਰੇ ਵੱਲ ਨੂੰ ਹੋ ਗਿਆ, ਠੀਕ ਆ। ਹੁਣ ਜਦੋਂ ਬਈ ਇਹਦੇ ਜਿੰਨੀਆਂ ਵੀ ਚੀਜ਼ਾਂ ਹੋਣਗੀਆਂ ਇਹਦੇ ਨੀਚੇ ਹੋਣੀਆਂ ਚਾਹੀਦੀਆਂ ਨੇ, ਮਤਲਬ ਕਿ ਆਹ ਐਂਗਲ ਤੋਂ ਥੱਲੇ ਹੋਣੀਆਂ ਚਾਹੀਦੀਆਂ ਨੇ। ਜਿਵੇਂ ਕਿ ਹੁਣ ਆਪਣੀ ਡੱਗੀ ਆ, ਜੇ ਆਪਾਂ ਇੱਥੋਂ ਇਹਦਾ ਐਂਗਲ ਬਣਾਈਏ ਤਾਂ ਡੱਗੀ ਆ ਜਿਹੜੀ ਨੀਚੇ ਹੋਣੀ ਚਾਹੀਦੀ ਆ, ਠੀਕ ਆ। ਮਤਲਬ ਕਿ ਤੁਹਾਡੇ ਘਰ ਦੀ ਹਰ ਇੱਕ ਚੀਜ਼ ਆ ਜਿਹੜੀ ਉਹ ਇਹਦੇ ਐਂਗਲ ਤੋਂ ਥੱਲੇ ਹੋਣੀ ਚਾਹੀਦੀ ਆ, ਫੁੱਟ 1.5 ਫੁੱਟ, ਠੀਕ ਆ ਨਾ, ਤਾਂ ਤੁਹਾਡੀ ਚੀਜ਼ ਕਵਰ ਆ। ਅਦਰਵਾਈਜ਼ ਜੇ ਤੁਹਾਡੇ ਘਰ ਦੇ ਸਾਈਡ ਤੇ ਲੱਗਿਆ ਹੋਇਆ ਗਾ ਤੇ ਇਹਦੇ ਅੰਡਰ ਨਹੀਂ ਆਉਂਦੀ ਉਹ ਚੀਜ਼, ਤਾਂ ਅਸਮਾਨੀ ਬਿਜਲੀ ਉਹਨੂੰ ਟਾਰਗੇਟ ਕਰੂਗੀ ਹੀ ਕਰੂਗੀ ਜੋ ਚੀਜ਼ ਇਹਦੇ ਐਂਗਲ ਤੋਂ ਉੱਪਰ ਹੋਈ, ਠੀਕ ਹੈ ਨਾ। ਸੋ ਇਹਨੂੰ ਉੱਚੀ ਚੀਜ਼ ਦੇ ਕੋਲੇ ਵੀ ਨਾ ਲਾਓ ਬਿਲਕੁਲ। ਜੇ ਆਪਾਂ ਕਹੀਏ ਵੀ ਹੁਣ ਮੰਨ ਲਓ ਆਪਾਂ ਇਹਨੂੰ ਘਰ ਦੇ ਸੈਂਟਰ ਦੇ ਵਿੱਚ ਲਾਤਾ ਤੇ ਨਾਲ ਹੀ ਡੱਗੀ ਆ ਤੁਹਾਡੀ ਇਹਦੇ ਬਿਲਕੁਲ, ਜਾਂ ਤਾਂ ਇਹਨੂੰ ਡੱਗੀ ਦੇ ਉੱਪਰ ਲਾਓ, ਠੀਕ ਆ। ਜੇ ਫਿਰ ਡੱਗੀ ਦੇ ਕੋਲੇ ਲਾਉਣਾ ਤਾਂ ਇਹਨੂੰ ਉੱਚਾ ਲਾਓ ਤਾਂ ਕਿ ਉਹ ਐਂਗਲ ਦੇ ਵਿੱਚ ਡੱਗੀ ਥੱਲੇ ਹੋਵੇ ਇਹਦੇ ਤੋਂ, ਠੀਕ ਹੈ ਨਾ। ਖੂੰਜਾ ਵੀ ਇਹਦੇ ਐਂਗਲ ਤੋਂ ਉੱਪਰ ਨਹੀਂ ਚਾਹੀਦਾ। ਸੋ ਵੀਡੀਓ ਥੋੜ੍ਹੀ ਜਿਹੀ ਲੰਬੀ ਵਾਗੀ, ਪਰ ਸੁਣਨੀ ਤਾਂ ਕਰਕੇ ਬਈ ਜਿੰਨੀ ਕੁ ਆਪਾਂ ਕੋਸ਼ਿਸ਼ ਕਰ ਰਹੇ ਹਾਂ ਸਮਝਾਉਣ ਦੀ ਵੀ ਬਹੁਤ ਵੀਰ ਸਮਝ ਜਾਣਗੇ ਇਸ ਚੀਜ਼ ਨੂੰ, ਹਨਾ। ਤਾਂ ਕਰਕੇ ਇਹਨੂੰ ਸੈਂਟਰ ਦੇ ਵਿੱਚ ਲਗਵਾਓ ਤੇ ਹਰ ਇੱਕ ਚੀਜ਼ ਇਹਦੇ ਨੀਚੇ ਚਾਹੀਦੀ ਆ ਐਸ ਐਂਗਲ ਤੋਂ, ਠੀਕ ਹੈ ਨਾ, ਸਰਕਲ ਟਾਈਪ ਤੋਂ ਨੀਚੇ ਨੂੰ, ਠੀਕ ਹੈ ਨਾ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਉਸ ਤੋਂ ਬਾਅਦ ਆਪਾਂ ਇਹਦੇ ਪਾਰਟਸ ਦੇ ਹਿਸਾਬ ਨਾਲ ਤੁਹਾਨੂੰ ਵੀਡੀਓ ਜਿਹੜੀਆਂ ਆਪਾਂ ਕੱਲੀ ਕੱਲੀ ਚੀਜ਼ ਦੀ ਇਹਦੀ ਦੱਸਾਂਗੇ ਵੀ ਕੀ ਕੀ, ਹਨਾ, ਸਿਸਟਮ ਹੁੰਦਾ ਤੇ ਕਿਵੇਂ ਕਿਵੇਂ ਇਹ ਜਿਹੜੀਆਂ ਯੂਨਿਟਾਂ ਨੇ ਕ੍ਰੀਏਟ ਕਰਦੇ ਆ ਤੇ ਕਿਵੇਂ ਕਿਵੇਂ ਆਪਣੀਆਂ ਐਡ ਔਨ ਹੁੰਦੀਆਂ ਨੇ। ਬਹੁਤੇ ਵੀਰਾਂ ਨੂੰ ਸੋਲਰ ਜਿਵੇਂ ਲੱਗੇ ਹੋਏ ਹੈਗੇ, ਉਹ ਕਹਿੰਦੇ ਵੀ ਬਾਈ ਸਾਨੂੰ ਹਜੇ ਤੱਕ ਵੀ ਮੀਟਰ ਦਾ ਨਹੀਂ ਹਿਸਾਬ ਕਿਤਾਬ ਆਇਆ ਵੀ ਕਿਵੇਂ ਪਲੱਸ ਕਿਵੇਂ ਮਾਈਨਸ ਹੁੰਦੀਆਂ ਨੇ ਯੂਨਿਟਾਂ। ਅਗਲੀ ਵੀਡੀਓ ਆਪਾਂ ਉਸ ਸੰਬੰਧਿਤ ਬਣਾਵਾਂਗੇ, ਠੀਕ ਆ, ਯੂਨਿਟਾਂ ਦੇ ਹਿਸਾਬ ਨਾਲ ਵੀ ਕਿਵੇਂ ਯੂਨਿਟਾਂ ਜਿਹੜੀਆਂ ਤੁਹਾਡੀਆਂ ਤੁਸੀਂ ਦੇਖ ਸਕਦੇ ਹੋ, ਠੀਕ ਆ। ਤੁਹਾਨੂੰ ਆਪ ਨੂੰ ਵੀ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਵੀ ਆਪਾਂ ਜਿਹੜੀਆਂ ਮੀਟਰ ਦੇ ਵਿੱਚ ਆਪਣੀਆਂ ਯੂਨਿਟਾਂ ਨੇ ਕਿੱਦਾਂ ਮਾਈਨਸ ਪਲੱਸ ਹੁੰਦੀਆਂ ਨੇ। ਆਪਾਂ ਅਗਲੀ ਵੀਡੀਓ ਉਹਦੇ ਤੇ ਕਰਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।